ਪਰ ਪੰਜਾਬ ਦੇ ਰਾਤ ਇੱਕ ਪ੍ਰੈਗਾ ਖਾਧਾ ਨੇ ਨਹੀਂ ਇੱਕ ਨਹੀਂ ਖਾਧਾ ਇੱਕ ਨਹੀਂ ਜ਼ਿਆਦਾ ਖਾਧੇ ਲੱਗਦੇ ਪ੍ਰੈਗਾ ਦਾ ਮੈਨੂੰ ਪਤਾ ਇੱਕ ਸਾਜੀ ਹੁੰਦਾ ਤੇ ਦੋ ਵਾ ਇੱਕੀ ਹੁੰਦਾ ਕਿੰਨੇ ਪ੍ਰੈਗਾ ਖਾਧੇ ਪੁੱਤ ਦੋ ਪ੍ਰੈਗਾ ਖਾਧੇ ਦੋ ਆ ਕਿਤੋਂ ਲੱਗੀ ਪੁੱਤ ਪ੍ਰੈਗਾ ਲੈ ਕੇ ਆ ਆ ਰੋਟੀ ਸਾਡੇ ਪਾਸੇ ਕਰ ਲੈ ਕੋਈ ਹੌਸਲੇ ਨਾਲ ਗੱਲ ਕਰਾ ਪ੍ਰੈਗਾ ਲੈ ਕੇ ਤੂੰ ਇਹ ਹਿੰਦੀ ਨਹੀਂ ਹੌਸਲੇ ਨਾਲ ਕਿਤੋਂ ਲੈ ਆ ਮੈਨੂੰ ਦੱਸ ਆਪਾਂ ਖੜੀ ਹੋਗੀ ਕਿਤੋਂ ਲੈ ਆ ਕਿਤੋਂ ਲੈ ਪ੍ਰੈਗਾ ਕਿਤੋਂ ਲੈ ਕੇ ਆਈਆਂ ਕਿਹੜੀ ਦੁਕਾਨ ਤੋਂ ਨਾਮ ਦੱਸੋ ਇੱਕ ਮਿੰਟ ਕੀ ਦਾ ਕੀ ਨਾਮ ਹੈ ਲਾ ਸ਼ਹਿਰ ਕਿਸੇ ਦੇ ਘਰ ਤੋਂ ਕੀ ਨਾਮ ਹੈ ਸ਼ਹਿਰ ਤੋਂ ਲੈ ਆਈਆਂ ਬੰਲੇ ਤੋਂ ਲੈ ਆਈਆਂ ਘਰ ਤੋਂ ਲੈ ਆਈਆਂ ਇੱਕ ਗੇਂਦ ਵਿੱਚ ਪੁੱਛ ਲੈ ਪੁੱਛਦੇ ਭਾਈਏ ਕੁਰਸੀ ਤਾਂ ਲੈਣਾ ਪੈਣਾ ਆ ਵੇਖ ਲੋ ਲੋਕੋ ਇਧਰ ਕਰੋ ਹਰ ਲੋਕੋ ਆ ਰਹਿਣੋ ਕੋਈ ਵਿੱਚ ਰਿਹਾ ਜਿਹੜਾ ਕਹਿੰਦੇ ਹੈਲੀ ਕਰਨ ਆਈ ਸੀਗੀ ਠੀਕ ਆ ਤੇ ਦੁਬਾਰਾ ਕਰਾਂਗੇ ਤੇ ਆ ਜਿਹੜੇ ਕਹਿੰਦੇ ਨਾ ਸਾਡੀ ਸ਼ੁਰੂਆਤ ਤੁਸੀਂ ਸਾਡੀ ਸ਼ੁਰੂਆਤ ਇੱਥੋਂ ਹੋਗੀ ਇਹ ਕੁੜੀ ਦੇ ਲੋ ਕਰੇਗਾ ਕਰੇਗਾ ਉਹ ਕਰੇਗਾ ਇਹਨੇ ਆਪ ਕੁਸ਼ੀ ਹੁੰਦੀ ਹੈ ਸਾਡੀ ਜਨਾਨੀ ਨੂੰ ਜੀ ਲੇਡੀ ਨੂੰ ਨਾ ਚਿੱਤਾਂ ਪੀਤਾ ਹੋਏ ਨਾ ਉਹਨਾਂ ਨੂੰ ਬਿਠਾਇਓ ਮਾੜਾ ਸਹੀ ਕਰਕੇ ਉਹ ਬੈਠਾ ਹੀ ਨਹੀਂ ਜਾਂਦਾ ਠੀਕ ਹੈ ਤੇ ਹੁਣ ਦੱਸੋ ਇਹਦਾ ਕੀ ਕਰੀਏ ਪਾਣੀ ਪੀ ਪਲਾ ਜਿੰਦੇ ਰੋਟੀ ਵਾਲੀ ਪਾਣੀ ਮਿੱਟੀ ਨਹੀਂ ਖਾ ਖਾਦੀ ਜਾ ਰਹੀ ਉਹ ਕੀ ਕਰੂੰ ਕਿੰਨੀ ਉਮਰ ਚ ਕਰਨੀ ਇਹਦਾ ਰੋਟੀ ਖਾਦੀ ਜਾ ਰਹੀ ਤੇ ਹਾਲਾਤ ਤਾਂ ਕੋਈ ਆਪ ਦੇ ਆ ਪਾਣੀ ਪੀ ਇੱਕ ਮਿੰਟ ਬਾਈ ਤੇ ਬਾਬੇ ਇੱਕ ਮਿੰਟ ਬਾਈ ਇਹ ਕਿਹੜੀ ਮੈਡੀਕਲ ਸਟੋਰ ਤੋਂ ਲੈ ਕੇ ਆਇਆ ਜੀ ਪ੍ਰੈਗਮ ਘਰ ਤੋਂ ਗਲੀ ਤੋਂ ਪੁੱਛ ਪਾਣੀ ਪਾਣੀ ਪਿਆ ਦਨ ਜਨਾਬ ਕੀ ਹੋਵੇ ਮੈਡੀਕਲ ਪਾਣੀ ਪੀਓ ੁਰਕੀ ਖਾ ਲਾ ੁਰਕੀ ਖਾ ਲਾ ਕੀ ਨਾਮ ਆਉਂਦਾ ਮੈਡੀਕਲ ਸਟੋਰ ਆ ਨਾਮ ਦਾ ਸੀ ਬੋਲੇ ਜੀ ਕੀ ਨਾਮ ਨਾਂ ਨਹੀਂ ਪਤਾ ਇਹਨੂੰ ਬਈ ਦਾਖਲ ਕਰਾਈ ਜੀ ਆਪਾਂ ਇਹ ਜਾਨਦਾ ਕੋਤੇ ਛੱਡ ਗਿਓ ਹੁਣ ਫੇਰ ਛੱਡਦਾ ਹੱਸਦਾ ਫੇਰ ਨੋ ਅਸੇ ਕਰਿਓ ਅਦਰ ਕੈਮਰਾ ਨੂੰ ਦੱਸ ਛੱਡ ਜੀ ਅੱਛਾ ਤੈਨੂੰ ਛੱਡ ਜੀ ਹਰ ਰੋਜ਼ ਹੀ ਹਰ ਰੋਜ਼ ਹੀ ਕਹਿੰਦੇ ਰੋਜ਼ ਜੀ ਉਹਨਾਂ ਨੇ ਇਹਨੂੰ ਸ਼ਰਤਾਂ ਸਿਵਰਸ ਪਾ ਲਈ ਇਹ ਲੋਕ ਘਰੇ ਇੱਥੇ ਕੋਈ ਬਾਬੇ ਇਹਦੇ ਬਾਅਦ ਪਿਆਨ ਬਾਬੇ ਇਹ ਦੇਖੋ ਤੁਸੀਂ ਦੋ ਕੈਪਸੂਲ ਖਾ ਕੇ ਇਹਦਾ ਹਾਲ ਵੇਖੋ ਕੀ ਪ੍ਰੇਗਾ ਦਾ ਦੋ ਨਹੀਂ ਹੋ ਸਕਦੇ ਹੋ ਸਕਦਾ ਜਿਆਦਾ ਬੜਾ ਇਹਨੂੰ ਇੱਕ ਬਾਜਾ ਬਾਜਾ ਨਹੀਂ ਕੁੜੀ ਇਹ 12-19 ਸਾਲ ਦੀ ਕੁੜੀ ਕੁੜੀ ਤੈਨੂੰ ਲੈ ਕਿਹੜੇ ਚਲੇਗਾ ਖਾਣਾ ਹਾਂ ਆਪਾਂ ਓਨੇ ਸਾਰੇ ਬੈਠੇ ਨੇ ਸੁਣੋ ਤੁਸੀਂ ਐ ਕਰ ਬਾਈ ਕੋਸੀ ਦਾ ਮੈਨੂੰ ਨਾਮ ਦੱਸੀ ਮੈਡੀਕਲ ਸਟੋਰ ਦਾ ਕੀ ਹੈ ਨਾਮ ਕੀ ਹੈ ਮੈਡੀਕਲ ਸਟੋਰ ਦਾ ਇਹਨੂੰ ਉੱਥੇ ਲੈ ਜਾ ਯਾਰ ਕੀ ਨਾਮ ਹੈ ਕੀ ਨਾਮ ਹੈ ਇਹ ਭਾਉ ਬੇ ਦਾ ਨਾਮ ਹੈ ਸਟੇਮ ਲੱਗਦੀ ਹੈ 5 ਮਿੰਟ ਲੱਗਦੇ ਹੁੰਦੇ ਫੈਨ ਦਾ ਨਾਮ ਕੀ ਉਹਦਾ ਜਿੱਥੋਂ ਲੈ ਕੇ ਆਈ ਬੱਤ ਇਹ ਪ੍ਰੈਗ ਆਲਾ 5 ਮਿੰਟ ਲਾ ਲੈਂਦਾ ਫੈਨ ਤੇ ਉਹ ਇਹਨੂੰ ਅਜੇ ਤਾਂ ਨਾਮ ਲੈ ਲਾ ਬਾ ਉਹ ਨੂੰ ਜੀ ਤਾ ਉਹ ਫੜੇ ਫੜੇ ਨੂੰ ਬਾ ਮਟਾ ਜਾ ਆ ਵੇਖੋ ਆ ਨੋ ਆ ਨੋ ਆ ਆ ਵੇਖੋ ਇਧਰ ਹਾਲ ਤੂੰ ਕਿਹੜੇ ਮੈਡੀਕਲ ਸਟੋਰ ਤੋਂ ਪ੍ਰੈਗਾਂ ਲੈ ਕੇ ਆਈ ਏਸੀ ਨੂੰ ਇਹਨਾਂ ਵਾਸਤੇ ਬੱਸ ਦਵਾਈ ਦਵਾਵਾਂਗੇ ਕਿ ਆ ਕੀ ਭਲੇ ਕੀ ਦੱਸ ਦੱਸੀ ਮੈਂ ਕੀ ਤੋਂ ਲੈ ਕੇ ਆਈ ਆ ਕੀ ਕੀ ਨਾਮ ਉਹਦਾ ਨਾਮ ਦੱਸੀਏ ਜੀਰਾ ਰੋਡ ਤੋਂ ਕੀ ਲਾ ਮਹੂ ਰੋਡ ਤੋਂ ਜੀਰਾ ਰੋਡ ਕੇ ਮਹੂ ਰੋਡ ਪਾਣੀ ਪੀ ਲੈਣ ਦੇ ਕੋਈ ਨਹੀਂ ਕੀ ਕੀ ਨਾਮ ਕੀ ਹੋਦਾ ਨਾਲ ਹੀ ਲੈ ਜਾਓ ਜੀ ਸਿੱਧਾ ਪੀ ਸਿੱਧੇ ਹੋਵੇ ਬਾੜੀ ਪੀ ਸਿੱਧੇ ਹੋਵੇ ਦੁਕਾਨ ਦਿਖਾ ਦੇਗੀ ਸਿੱਧਾ ਖੜੇ ਨਹੀਂ ਆਂਦਾ ਉਹਦਾ ਤਾਂ ਲੱਤਾਂ ਹੀ ਨਹੀਂ ਬਾਹਰ ਚੱਲਦੀ ਨਾ ਬੋਲ ਨਾ ਬੋਲ ਕੀ ਹੋਦਾ ਪੁੱਤ ਨਾਮ ਕੀ ਹੈ ਨਾ ਬੋਲੀ ਮਤਲਬ ਕੀ ਨਾਮ ਆ ਨਾਮ ਕੀ ਹੈ ਵਾ ਹਨੇ ਨਾਲ ਹੀ ਕੰਮੀ ਜਾਈ ਮਾਰੀ ਨਾ ਜਾ ਬੋਲਣਾ ਜਾਉਣਾ ਪਾਣੀ ਉਹ ਮੈਡੀਕਲ ਸਟੋਰ ਦਾ ਹੁਣੇ ਮੈਂ ਦਾ ਧੂਸ ਕਰਦਾ ਆਵੇਂ ਇੰਨੇ ਇੰਨੇ ਤੂੰ ਨਿੱਕੇ ਨਿੱਕੇ ਕੁੜੀਆਂ ਨੂੰ ਪੜਾਗਾ ਇਹ ਯਾਰ ਉਹ ਨਾਲ ਜਾਣ ਨਰ ਜਾਣਾ ਨਹੀਂ ਹੁੰਦੇ ਇਹਨਾਂ ਦੀ ਜ਼ਮੀਨ ਹੈ ਜਿਹੜੇ ਲੈਂਦੇ ਮੈਡੀਕਲ ਸਟੋਰ ਦਾ ਨਾਮ ਕੀ ਜਿਹੜਾ ਲੈਂਦੇ ਨਾਮ ਦਾ ਆ ਤੁਹਾਨੂੰ ਪਤਾ ਨਹੀਂ ਆ ਲੈਣਾ ਪਈਂਗਾ ਆ ਜਿਹੜੀ ਝਾੜੂ ਦੀ ਸਰਕਾਰ ਹੈ ਤੂੰ ਕਰਣੀ ਆ ਤੁਹਾਡੀ ਸਰਕਾਰ ਦੀ ਦਾਅਵਾ ਕਰਦੀ ਨਾ ਵਾਟੇ ਵਾਟੇ ਫੈਕਸ ਲਾ ਕੇ ਤੇ ਪੰਜਾਬ ਪੁਲਿਸ ਪੰਜਾਬ ਪੁਲਿਸ ਮੁਰਖ ਗੁਰਖ ਬਣਾਉਂਦੀ ਸਾਹਜ ਪ੍ਰੋਗਰਾਮ ਚੱਲ ਰਹੇ ਆ ਆ ਚੱਲ ਰਹੇ ਤੁਹਾਡੇ ਸਾਹਜ ਆ ਵੇ ਲੋ ਆਹ ਹਾਂ ਤੁਹਾਡੇ ਪੁਲਿਸ ਦਾ ਤੇ ਪ੍ਰਸ਼ਾਸਨ ਦਾ ਸਰਕਾਰ ਦਾ ਇਹ ਕੁੜੀਆਂ ਨੂੰ ਮਾਰਨ ਤੇ ਹੋ ਗਏ ਹੁਣ ਇਹ ਆ ਦੇਖ ਪੰਜਾਬ ਪੁਲਿਸ ਆਲੇ ਜਾ ਕੇ ਕੈਂਪ ਲਾਉਂਦੇ ਆ ਸਕੂਲਾਂ ਚ ਆ ਕੈਂਪ ਕੈਂਪ ਲਾਉਂਦੇ ਪਿੰਡਾਂ ਚ ਜਾ ਕੇ ਜਿਤੇ ਲੋਕ ਪਹਿਲਾਂ ਹੀ ਪੜੇ ਲਿਖੇ ਉਹਨਾਂ ਨੂੰ ਨਾ ਹੋਵੇ ਮੈਡੀਕਲ ਸਟੋਰ ਦਾ ਨਾਮ ਅਸਿਵਤ ਕੀ ਹੈ ਮੈਡੀਕਲ ਸਟੋਰ ਦਾ ਨਾਮ ਆਇਆ ਇਤੋਂ ਦੀ ਰਹਿਣ ਵਾਲੀ ਦਾ ਇਤੋਂ ਨਾ ਐਨੇ ਐਨਾ ਇਹਦਾ ਵਿਚਾਰੀ ਦਾ ਬੇਸੁੱਦਾ ਇਹ ਮੈਡੀਕਲ ਸਟੋਰ ਦਾ ਨਾਮ ਨਹੀਂ ਇਤੋਂ ਲਿਆ ਯਾਰਾ ਜੀਬ ਇਹਦੀ ਕੰਬੀ ਯਾਨੀ ਕਿ ਨਸ਼ੇ ਨਾਲ ਕੰਬੀ ਕੰਬ ਰਹੀ ਹੈ ਤੇ ਬੋਲਿਆ ਨਹੀਂ ਜਾ ਰਿਹਾ ਪਰ ਮੈਂ ਉਹ ਸੈਕਿਉਰ ਖਾਣਾ ਕੋਟੀ ਸੇ ਖਾਂ ਅੱਜ ਇੱਕ ਵੀਡੀਓ ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਇਹ ਸਵੇਚੇ ਕੁਝ ਪ੍ਰਾਈਵੇਟ ਵਿਅਕਤੀਆਂ ਵੱਲੋਂ ਲੜਕੀ ਦੇ ਪ੍ਰੈਗਾ ਕੈਥੂਲ ਖਾਦੇ ਹੋਣ ਬਾਰੇ ਜਾਂ ਕੋਈ ਹੋਰ ਨਸ਼ਾ ਕੀਤੇ ਹੋਣ ਬਾਰੇ ਪੁੱਛਗਛ ਕੀਤੀ ਜਾ ਰਹੀ ਆ ਜੋ ਇਸ ਸਬੰਧੀ ਅਸੀਂ ਲੜਕੀ ਦਾ ਐਡਰੈਸ ਵੈਰੀਫਾਈ ਕਰ ਰਹੇ ਆ ਲੜਕੀ ਦਾ ਐਡਰੈਸ ਵੈਰੀਫਾਈ ਕਰਕੇ ਤੇ ਲੜਕੀ ਪਾਸੋਂ ਪੁੱਛਗਛ ਕਰਨੇ ਅਸੀਂ ਅੱਗੇ ਕਾਰਵਾਈ ਅਮਲ ਵਿੱਚ ਲਿਆਵਾਂਗੇ ਤੇ ਜੇਕਰ ਲੜਕੀ ਨੂੰ ਕਿਸੇ ਮੈਡੀਕਲ ਟਰੀਟਮੈਂਟ ਦੀ ਜ਼ਰੂਰਤ ਹੋਈ ਤਾਂ ਉਸ ਦਾ ਲਿਹਾ ਜਾ ਮੈਡੀਕਲ ਟਰੀਟਮੈਂਟ ਵੀ ਕਰਵਾਇਆ ਜਾਏਗਾ ਥੈਂਕ ਯੂ ਸੋ ਮਚ